ਤਰਨਤਾਰਨ ਦੀ ਝਬਾਲ ਪੁਲਿਸ ਦੀ ਗ੍ਰਿਫਤ 'ਚ ਖੜ੍ਹਾ ਇਹ ਮੁਲਜ਼ਮ ਕੋਈ ਛੋਟਾ-ਮੋਟਾ ਚੋਰ ਨਹੀਂ, ਬਲਕਿ ਇਸਨੇ ਬੇਹੱਦ ਸੰਗੀਨ ਜੁਰਮ ਕੀਤਾ ਹੈ। ਜੁਰਮ ਪੁਲਿਸ ਦੀ ਵਰਦੀ ਦੀ ਗਲਤ ਵਰਤੋਂ ਕਰਨਾ। ਜੀ ਹਾਂ, ਸੰਦੀਪ ਨਾਂ ਦਾ ਇਹ ਸ਼ਖਸ ਖੁਦ ਨੂੰ Punjab ਪੁਲਿਸ ਦਾ ਥਾਣੇਦਾਰ ਦੱਸ ਕੇ ਪਿਛਲੇ ਕਈ ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਕਰਦਾ ਆ ਰਿਹਾ ਸੀ। ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਆਖਰਕਾਰ ਇਹ ਜਾਅਲੀ ਥਾਣੇਦਾਰ ਅਸਲੀ ਪੁਲਿਸ ਦੇ ਅੜਿੱਕੇ ਚੜ੍ਹ ਹੀ ਗਿਆ। ਪੁਲਿਸ ਨੇ ਇਸ ਦੇ ਕੋਲੋਂ ਥਾਣੇਦਾਰ ਰੈਂਕ ਦੀ ਪੂਰੀ ਵਰਦੀ ਤੇ ਇੱਕ ਏਅਰਗੰਨ ਵੀ ਬਰਾਮਦ ਕੀਤੀ ਹੈ।
ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਸੰਦੀਪ ਸਿੰਘ ਨਾਂ ਦਾ ਲੜਕਾ ਵਾ ਮੱਜੂਪੁਰ ਦਾ, ਉਹ ਪਿਛਲੇ 5-6 ਮਹੀਨੇ ਤੋਂ ਪੁਲਿਸ ਦੇ ਵਿੱਚ ਲੋਕਾਂ ਨੂੰ ਦੱਸਦਾ ਕਿ ਮੈਂ ਥਾਣੇਦਾਰ ਭਰਤੀ ਹੋਇਆ ਵਾਂ ਤੇ ਵਰਦੀ ਪਾ ਕੇ ਤੇ ਤਰਨਤਾਰਨ ਸਿਟੀ ਏਰੀਏ ਦੇ ਵਿੱਚ ਗਲਤ ਕੰਮਾਂ 'ਚ ਆਪਰੇਟਿੰਗ ਕਰ ਰਿਹਾ ਸੀ। ਤੇ ਇਹਦੀ ਪੁੱਛਗਿੱਛ ਤੋਂ ਬਾਅਦ 'ਚ ਇੱਕ ਜਾਅਲੀ ਪਿਸਟਲ ਜਿਹੜਾ ਵਾ ਸ਼ਾਰਟ ਏਅਰ ਗਨ ਆ, ਉਹ ਮਿਲੀ ਆ। ਤੇ ਪਤਾ ਲੱਗਦਾ ਇਹਦੀ ਪੁੱਛਗਿੱਛ ਤੋਂ ਵੀ ਇਹ ਕਈ ਕਿਸੇ ਦੀ ਨਸ਼ਾ ਤਸਕਰੀ 'ਚ ਵੀ ਹੈਲਪ ਕਰਦਾ ਰਿਹਾ ਵਾ। ਇਸ ਸੰਬੰਧ 'ਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਹੁਣ ਸਵਾਲ ਇੱਥੇ ਇਹ ਪੈਦਾ ਹੋ ਰਿਹਾ ਹੈ ਕਿ ਇਸ ਸ਼ਖਸ ਨੂੰ ਬਿਲਕੁਲ ਅਸਲੀ ਵਰਗੀ ਵਰਦੀ ਆਖਰਕਾਰ ਮਿਲੀ ਕਿੱਥੋਂ? ਤਾਂ ਉਸ ਦੇ ਮੂੰਹੋਂ ਹੀ ਸੁਣੋ ਇਸ ਦਾ ਜਵਾਬ।
ਇਹ ਕੁਛ ਨਹੀਂ, ਬਸ ਵਰਦੀ ਕੱਪੜਾ ਬਠਿੰਡੇ ਲਿਆ ਸੀ, ਪਟਿਆਲੇ ਜਾ ਕੇ ਬਣਾਈ ਬਸ, ਹੋਰ ਕੁਛ।
ਇਹ ਆਮ ਹੀ ਮਿਲ ਜਾਂਦਾ?
ਹੈ ਨਹੀਂ, ਮੈਨੂੰ ਮਤਲਬ ਜੋ ਸਪੀਕਿੰਗ ਕਾਰਡ ਮਿਲਿਆ ਸੀ ਨਾ, ਬਸ ਮੇਰੇ ਤੇ ਬਣਵਾਈ, ਹੋਰ ਕੁਛ ਨਹੀਂ ਕੀਤਾ।
I card ਕਿੱਥੋਂ ਬਣਾਏ?
ਹਾਂਜੀ, ਇਹ ਸਪੀਕਿੰਗ ਜਿੱਥੇ ਪੜ੍ਹਾਈ ਕਰਦਾ ਉੱਥੇ ਹੀ ਬਸ।
I card ਕਿੱਥੋਂ?
ਇਸ ਘਟਨਾ ਨੇ ਦੇਸ਼ ਦੀ ਸੁਰੱਖਿਆ ਏਜੰਸੀਆਂ ਅੱਗੇ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਆਖਰਕਾਰ ਪੁਲਿਸ ਵਰਗੇ ਮਹੱਤਵਪੂਰਨ ਵਿਭਾਗ ਦੀ ਵਰਦੀ ਕਿਵੇਂ ਆਸਾਨੀ ਦੇ ਨਾਲ ਮਿਲ ਸਕਦੀ ਹੈ। ਇੱਕ ਪਾਸੇ ਜਿੱਥੇ ਅੱਤਵਾਦੀ ਗਤੀਵਿਧੀਆਂ ਨੂੰ ਲੈ ਕੇ Punjab 'ਚ ਅਲਰਟ ਜਾਰੀ ਕੀਤਾ ਹੋਇਆ ਹੈ, ਉੱਥੇ ਇਸ ਤਰ੍ਹਾਂ ਕਿਸੇ ਮੁਜਰਮ ਕੋਲੋਂ ਥਾਣੇਦਾਰ ਰੈਂਕ ਦੀ ਵਰਦੀ ਮਿਲਣਾ ਬੇਹੱਦ ਗੰਭੀਰ ਮੁੱਦਾ ਹੈ, ਜਿਸ ਪਾਸੇ ਵਿਭਾਗ ਤੇ ਸੁਰੱਖਿਆ ਏਜੰਸੀਆਂ ਨੂੰ ਧਿਆਨ ਦੇਣ ਦੀ ਲੋੜ ਹੈ। ਤਰਨਤਾਰਨ ਤੋਂ ਮਨਵਿੰਦਰ ਮਿਲਾਪ, Jagbani ਟੀਵੀ।